ਪਾਪਾ ਕਿਸ਼ਾ ਪਾਪਾ ਨੂੰ ਫੜ ਕੇ ਰੱਖ ਪਾਪਾ ਦੇ ਪੈਰ ਵੇਖ ਉਹਦਾ ਪੈਰ ਵੀ ਉੱਥੇ ਸਲਿੱਪ ਹੋਇਆ ਕਿ ਪਾਪਾ ਪਾਪੇ ਦੇ ਕੰਡੇ ਖੜੀ ਕਰਾਈਏ ਦਸਰਾ ਕਰ ਨਹੀਂ ਲੈ। ਸਾਨੂੰ ਇਹਦੀ ਬਾਅਦ ਹਾਜੀ ਕੀ ਆਈ। ਕਿ ਪੈਂ ਤੁ ਗਾੜੀ ਉਂਛੇ ਵਰਗਾ। ਦਿਖਾਦਾ ਮੈਂ। ਦੇਖੋ ਜੋ ਵੀ ਹੋਏਗਾ ਨਾ। ਤਾ ਜੋਗੀ ਨੇ ਜੋਗੀ ਕੋਈ ਪਹਾੜਾ ਪੁਲਾ ਜਿਹੜਾ ਬੰਦਾ ਫਿਰਦਾ ਰਿਹਾ ਉਹਨੂੰ ਪਾ। ਹੈ ਵਾਵਾ ਤਗ। ਵਾਵਾ ਗੰਡ ਖੁੱਲੀ ਰੱਖੋ। ਡੋੜਾ ਕਰਕੇ ਥਲੇ ਸਿੱਟੋ। ਉਹ ਵੇ ਮੂੰਹ ਚ ਫਟਦਾ। ਦੰਦੀਆਂ दिया ਹੈ ਉਹ ਪੈ ਗਏ पीछे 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 ਪਿੱਛੇ ਪਿੱਛੇ ਪੈ ਗਏ ਬਹੁਤ ਬੜੀ ਗੱਲ बोलिया ਰਹੀ ਹੈ ਆ ਗਿਆ ਆ ਗਿਆ ਬੋਲੀਆ ਪੋੜੀ ਬੋਲੀ ਨਾ ਆਉਣ ਆ ਗਿਆ ਕਿਉਂ ਹੁਣ ਇਹ ਆਪਣੇ ਇੱਧਰ ਨਹੀਂ ਹੈ ਨਹੀਂਗਾ ਉਹ ਪੈਂਦਰੀਆਂ ਛੇਲ ਤੇ ਕੰਡੇ ਲੱਗੇ ਮੇਰਾ ਨਾਮ ਫਕੀਰ ਸਿੰਘ ਹਾਂ ਜੀ ਤੇ ਅੱਜ ਜਿਹੜਾ ਜਾਨਵਰ ਹੈ ਇਹ ਤੁਸੀਂ ਮਤਲਬ ਕਿਵੇਂ ਪਤਾ ਲੱਗਾ ਕਿ ਕੀ ਇਹਦਾ ਨਾਮ ਹੈ ਇਹਦਾ ਨਾਮ ਜੀ ਮਹਿਕ ਮਹਿਲ ਨੇ ਸਾਨੂੰ ਦੱਸਿਆ ਸੀ ਆ ਹਾਂ ਜੀ ਛੇ ਆਤੇ ਉਹ ਅਸੀਂ ਸਫਾਈ ਕਰਨ ਆਏ ਆਪਣੇ ਟੂਏ ਦੀ ਹਾਂ ਜੀ ਇਹ ਟੂਏ ਦਾ ਟੂਆ ਹੈ ਹਾਂ ਜੀ ਤੇ ਉਹਦੀ ਸਫਾਈ ਸੁਫੀ ਡੇ ਕਰਦੇ ਉਹਦੇ ਵਿੱਚੋਂ ਅਸੀਂ ਅਚਾਨਕ ਦੇਖਿਆ ਧਿਆਨ ਪਿਆ ਹਾਂ ਜੀ ਤੇ ਉਹ ਅਸੀਂ ਜਦੋਂ ਲੱਗੇ ਉਹਨੂੰ ਫੜਨ ਹਾਂ ਜੀ ਉਹਨੇ ਖੰਭ ਜੇ ਖਿਲਾਰੇ ਹਾਂ ਜੀ ਤੇ ਨਹੀਂ ਡਰਗੇ ਫੇਰਾ ਹਾਂ ਮਹਿਕਮਾ ਜੰਗਲਾਤ ਵਾਲਿਆਂ ਨੂੰ ਤਰਾ ਦਿੱਤੀ ਫੋਨ ਤੇ ਉਹ ਸਾਡੇ ਕੋਲ ਆਏ ਉਹਨਾਂ ਨੇ ਆਣ ਕੇ ਉਸ ਨੂੰ ਬੜੇ ਅਛੇ ਤਰੀਕੇ ਦੇ ਨਾਲ ਮੇਟੋ ਇਹਦੇ ਵਿੱਚ ਬਾਹਰ ਕੱਢਿਆ ਵਾ ਤੇ ਇਹ ਕੋਈ ਆਈਡੀਆ ਹੈਗਾ ਵੀ ਕਿੰਨੇ ਕ ਦਿਨਾਂ ਦਾ ਪਹਿਲਾਂ ਡਿੱਗਾ ਫੇ ਕੋਈ 1-2 ਦਿਨ ਦਾ ਡਿੱਗਾ ਹੋਏਗਾ ਜੀ ਹਾਂਜੀ ਹਾਂਜੀ ਜਣ ਕਿ ਤੁਹਾਨੂੰ ਅੱਜ ਹੀ ਪਤਾ ਲੱਗਿਆ ਇਹਦੇ ਬਾਰੇ ਹਾਂਜੀ ਅੱਜ ਹੀ ਪਤਾ ਲੱਗਿਆ ਇਹ ਸਫਾਈ ਕਰਦੇ ਆ ਤੁਹਾਨੂੰ ਪਤਾ ਹੀ ਆ ਵੀ ਪੁਰਾਣੇ ਟੋਏ ਹੁੰਦੇ ਬੰਬੀਆਂ ਬੰਬੀਆਂ ਵਾਲੇ ਹਾਂਜੀ ਤੇ ਲੋੜ ਤੋਂ ਹੁਣ ਸਾਨੂੰ ਗਾੜੀ ਹੁਣ ਧਣ ਲਾਉਣਾ ਝੋਨੇ ਦੀ ਫਸਲ ਤਿਆਰ ਕਰ ਲਈ ਦੀ ਕਿਹੜਾ ਜਿਹੜਾ ਪੈਂਦਾ ਤੇ ਕਿਹੜਾ ਪਿੰਡ ਪੈਂਦਾ ਸਾਡਾ ਜ਼ਿਲ੍ਹਾ ਗਰਦਾਰਪੁਰ ਪੈਂਦਾ ਜੀ ਹਾਂਜੀ ਪਿੰਡ ਸਾਡਾ ਨਿਜਰਪੁਰ ਹਾਂਜੀ ਤਹਿਸੀਲ ਸਾਡਾ ਡੇਰਾ ਬਾਬਾ ਨਾਨਕ ਹਾਂਜੀ ਜੰਗਲ ਕੇ ਰਾਜਾ ਕਾ ਹਾਲ ਹੋਤਾ ਹੈ ਉਹ ਬਤਾਇਆ ਨਹੀਂ ਜਾ ਸਕਤਾ क्रिस्टिड पॉक्यूपाइन की बॉडी पर कांटे होते हैं जो करीब 14 इंच तक लंबे होते हैं इन कांटों का इस्तेमाल क्रिस्टिड पॉक्यूपाइन मुसीबत के समय में करते हैं जब भी इनको खतरा महसूस होता है ये अपने कांटो को दुश्मन के शरीर में चुभा देते हैं क्रिस्टिड पॉक्यूपाइन के लिए ये दुश्मन शेर चीता कोई दूसरा जानवर या फिर इंसान भी हो सकता है इनके कांटे अगर एक बार किसी की बॉडी में चले गए तो उनको निकाला नहीं जा सकता और ये जिसको भी चुपते हैं उसको अनबेरेबल पेन होता है और कई बार मौत भी हो जाती है शेर इनको छोटा जानवर समझ कर इन पर हमला तो कर देता है लेकिन उसके बाद जो बेचारे जंगल के राजा का हाल होता है वो बताया नहीं जा सकता शेर जंगल का राजा है तो क्या उसको बैठे बिठाए शिकार थोड़े ना मिल जाएंगे ये जंगल है